ਇੱਥੋਂ ਹੀ ਸੁਣਿਆ ਕੁਛ ਮੈਨੂੰ, ਇੱਥੋਂ ਹੀ। ਸਾਲਿਓ ਨਾਗਣੀ, ਹੁਣ ਦੱਸ ਨਾਗਣੀ ਹੈ ਹੀ ਨਹੀਂ, ਕਰੀਏ ਕੀ ਦੱਸ? ਹੈਂ, ਕਿੱਥੋਂ ਦੇ ਦਾਂ? ਜਿੱਥੇ ਚਲੇ ਜਾ ਨਾਗਣੀ ਭੈ। ਹੋਰ ਵੀ ਗਾਣੇ ਆਏ ਨੇ, ਇੱਕ ਦੋ ਦਾ ਹੋਰ ਲੈ ਲਿਆ ਕਰੋ ਨਾ। ਹੈਂ, ਹੋ ਮਰ ਜੇ ਵਿਚੋਲਾ ਖਸਮਾਂ ਨੂੰ ਖਾਣੀ ਨਾ, ਜਿਹੜੇ ਅਮਲੀ ਦੇ ਲੜ ਲਾਤੀ। ਉਹ ਭੈਣ ਤੂੰ ਸਾਲਾ ਮੋਸ਼ਨ ਜਿਹਾ ਵੜਦਾ ਹੀ ਕਰ ਜਾਓ ਦੋ ਮਿੰਟ ਉਸਤਾਦ, ਰਹਿਣ ਦੇ ਹੁਣ ਨਾ ਜਦਾਈ। ਆਓ ਸੀਨੇ ਵਿੱਚ ਬਹਿ ਗਈ ਬਣ ਗੋਲੀ ਬਾਰਾਂ ਬੋਰ ਦੀ, ਆਓ ਲੰਘਦੀ ਗਲੀ ਚੋਂ ਜਾਵੇ ਜਿੰਦ ਸਾਡੀ ਖੋਰ ਦੀ। ਹੋ ਦਿਲ ਤੇਰੇ ਉੱਤੇ ਆਇਆ ਜਾਂਦਾ ਨਹੀਂ ਉਹ ਸਮਝਾਇਆ, ਹੋ ਦਿਲ ਤੇਰੇ ਉੱਤੇ ਆਇਆ ਜਾਂਦਾ ਨਹੀਂ ਉਹ ਸਮਝਾਇਆ, ਤੇਰੇ ਪਿੱਛੇ ਪਿੱਛੇ ਫਿਰਦੇ ਸੀ ਤਾਂ ਹੱਸ ਕੇ ਜੇ ਚੁੰਨੀ ਚੱਬ ਲੈਨੇ ਹੋ, ਇਹਨੂੰ ਹਾਂ ਸਮਝਾ ਕੇ ਦੱਸੋ ਨਾ। ਠੇਕੇ ਤੋਂ ਕੁੜੀਆਂ ਖੜੀਆਂ, ਇੱਕ ਦੇ ਨਾਲ ਅੱਖਾਂ ਲੜੀਆਂ, ਮੈਂ ਟੀਚਰ ਫਿਫਟੀ ਮੰਗੀ, ਉਹਨਾਂ ਨੇ ਵੀਰਾਂ ਫੜੀਆਂ। ਨਾ ਨਾ ਖੜ ਜਾਓ ਬਈ, ਆ ਨਾ ਐਂ ਸਮਝਾਉਣਾ ਬਈ ਇਹਨਾਂ ਨੂੰ ਮੈਂ। ਆ ਦੇਖ ਕੇ ਇਹਨੇ ਇੱਥੇ ਖਰੜ ਵਾਲੇ ਠੇਕੇ ਤੇ ਖੜੀਆਂ ਵੀ ਹੁੰਦੀਆਂ ਨੇ ਕੁੜੀਆਂ ਬੀਰਾਂ ਬੂਰਾਂ ਲੈਣ ਨੂੰ, ਹਨਾ। ਥੋੜਾ ਜਿਹਾ ਇੱਧਰ ਨੂੰ ਜਾਓ, ਕੁੜੀਆਂ ਭਾਵੇਂ ਮਿਲ ਜਾਣ, ਇੱਧਰ ਤਾਂ ਨਹੀਂ ਮਿਲਦੀਆਂ। ਉਹ ਠੀਕ ਆ, ਹੋਰ ਓਕੇ ਰਿਪੋਰਟ ਆ ਸਾਰਾ ਕੁਝ ਹੈਂ? ਡਾਨਾ ਤੇ ਸਤਾਈ ਅਕਤੂਬਰ ਨੂੰ ਮੇਰਾ ਵੀਰ ਫਿਲਮ ਦੇਖਣ ਜਾਇਓ, ਠੇਕੇ ਤੇ ਨਾ ਕੁੜੀਆਂ ਦੇਖੀ ਜਾਇਓ ਕਿਤੇ ਤੇ, ਠੀਕ ਆ? ਤੇ ਬਹੁਤ ਘੈਂਟ ਫਿਲਮ ਆ, ਸਤਾਈ ਅਕਤੂਬਰ ਨੂੰ ਮੇਰਾ ਵੀਰ ਜਾਣਾ, ਤਾੜੀਆਂ ਮਾਰ ਦਿਓ ਇੱਕ ਵਾਰੀ ਮੇਰਾ ਵੀਰ ਸਾਰੇ ਟੀਮ। Thank you ਜੀ।